ਨੇੜਲੇ ਪਿੰਡ ਚੰਨਣਵਾਲ ਵਿਖੇ ਦਾ ਬਹੁਮੱਤਵੀ ਸੁਸਾਇਟੀ ਪਿੰਡ ਚੰਨਣਵਾਲ ਦੀ ਚੋਣ ਕੀਤੀ ਗਈ। ਇਸ ਮੌਕੇ ਪਲਵਿੰਦਰ ਸਿੰਘ ਜਟਾਣਾ ਨੂੰ ਪ੍ਰਧਾਨ ਅਤੇ ਨੰਬਰਦਾਰ ਹਰਬੰਸ ਸਿੰਘ ਮੰਡੇਰ ਨੂੰ ਮੀਤ ਪ੍ਰਧਾਨ ਚੁਣਿਆ ਗਿਆ। ਇਸ ਮੌਕੇ ਨੰਬਰਦਾਰ ਹਰਬੰਸ ਸਿੰਘ ਮੰਡੇਰ ਅਤੇ ਪ੍ਰਧਾਨ ਪਲਵਿੰਦਰ ਸਿੰਘ ਜਟਾਣਾ ਨੇ ਕਿਹਾ ਕਿ ਲੋਕਾਂ ਦੀ ਸੇਵਾ ਲਈ ਬਣੀ ਇਸ ਸੁਸਾਇਟੀ ਦੇ ਵਿੱਚ ਇਮਾਨਦਾਰੀ ਅਤੇ ਤਨਦੇਹੀ ਨਾਲ ਕੰਮ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਸੁਸਾਇਟੀ ਦੇ ਕੰਮਾਂ ਦੇ ਵਿੱਚ ਜਿਹੜਾ ਕਿਸਾਨਾਂ ਨੂੰ ਸਹੂਲਤਾਂ ਮਿਲਦੀਆਂ ਨੇ, ਉਹ ਪਹਿਲ ਦੇ ਆਧਾਰ ਤੇ ਦਵਾਈਆਂ ਜਾਣਗੀਆਂ। ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਕਿ ਜਿਹੜੇ ਕਿਸਾਨਾਂ ਦੇ ਸੰਦ ਸੁਸਾਇਟੀ ਦੇ ਵਿੱਚ ਬਣਾਏ ਗਏ ਨੇ, ਉਹਨਾਂ ਦਾ ਵੱਧ ਤੋਂ ਵੱਧ ਲਾਭ ਲੈਣ ਅਤੇ ਪਿੰਡਾਂ ਦੇ ਵਿੱਚ ਸੁਸਾਇਟੀ ਨੂੰ ਕਾਮਯਾਬ ਕਰਨ ਲਈ ਕਮੇਟੀ ਦਾ ਜਿਹੜਾ ਉਹ ਸਹਿਯੋਗ ਕਰਨ। ਕੀ ਕਹਿੰਦੇ ਨੇ ਅਹੁਦੇਦਾਰ, ਆਓ ਸੁਣਦੇ ਹਾਂ।
ਸਭ ਤੋਂ ਪਹਿਲਾਂ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਪ੍ਰਬੰਧਕ ਕਮੇਟੀ ਨੂੰ ਬਹੁਤ-ਬਹੁਤ ਮੁਬਾਰਕਾਂ। ਪ੍ਰਧਾਨ ਸਾਹਿਬ ਕੁਲਵਿੰਦਰ ਸਿੰਘ, ਮੀਤ ਪ੍ਰਧਾਨ ਹਰਬੰਸ ਸਿੰਘ, ਸਮੂਹ ਪ੍ਰਬੰਧਕ ਕਮੇਟੀ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਅਸੀਂ ਸਾਡੀ ਸਭਾ ਪਹਿਲਾਂ ਤੋਂ ਵਧੀਆ ਚੱਲ ਰਹੀ ਆ ਪ੍ਰੋਫਟ ਦੇ ਵਿੱਚ, ਤੇ ਇਹ ਜਿਹੜੀ ਚੋਣ ਹੋਈ ਆ, ਸਾਡੇ ਸਹਾਇਕ ਰਜਿਸਟਰਾਰ ਸਹਿਕਾਰੀ ਸਭਾਵਾਂ ਬਰਨਾਲਾ ਰੁਪਿੰਦਰ ਸਿੰਘ ਸਿੱਧੂ ਜੀ, ਉਹਨਾਂ ਦੀ ਰਹਿਨੁਮਾਈ ਹੇਠ ਹੋਈ ਆ ਅਤੇ ਪ੍ਰੈਜ਼ਾਈਡਿੰਗ ਅਫਸਰ ਰਮਨ ਸਿੰਘ, ਸਹਾਇਕ ਪ੍ਰੈਜ਼ਾਈਡਿੰਗ ਅਫਸਰ ਗੁਰਪ੍ਰੀਤ ਕੌਰ ਆਹਲੂਵਾਲੀਆ, ਸਾਡੇ ਇੰਸਪੈਕਟਰ ਮੈਡਮ ਸਮਰਿੱਧੀ ਜੀ, ਸਾਰਿਆਂ ਦੀ ਦੇਖ ਰੇਖ ਵਿੱਚ ਹੋਈ ਆ। ਜਿਹੜੀ ਕਮ- ਪ੍ਰਬੰਧਕ ਕਮੇਟੀ ਚੁਣੀ ਗਈ ਆ ਸਾਡੀ, ਇਹ ਇਹ ਬਹੁਤ ਵਧੀਆ ਨੌਜਵਾਨ ਅਤੇ ਵਧੀਆ ਪ੍ਰਬੰਧਕ ਚੁਣੇ ਗਏ ਆ। ਅਸੀਂ ਇਹਨਾਂ ਤੋਂ ਇਹੀ ਆਸ ਕਰਦੇ ਹਾਂ ਵੀ ਜਿਸ ਤਰ੍ਹਾਂ ਸਾਡੀ ਪਹਿਲਾਂ ਸੁਸਾਇਟੀ ਚੱਲ ਰਹੀ ਆ, ਉਸ ਤਰ੍ਹਾਂ ਵਧੀਆ ਸੁਸਾਇਟੀ ਦਾ ਕੰਮਕਾਰ ਕਰਨ, ਉਦਮ ਨਾਲ ਵਧੀਆ ਉਦਮੀ ਬੰਦੇ ਨੇ ਇਹ, ਉਦਮ ਦੇ ਨਾਲ ਸਾਰਾ ਕਾਰੋ ਕਾਰਜ ਸੰਭਾਲਣ ਤੇ ਮੂਹਰੇ ਹੋ ਕੇ ਕੰਮ ਕਰਨ ਤੇ ਸਾਡੀ ਸੁਸਾਇਟੀ ਹੋਰ ਉਦਮ ਵਧੀਆ ਪ੍ਰੋਫਿਟ ਦੇ ਵਿੱਚ ਰਹੇ। ਸਾਡੇ ਕੋਲ ਖੇਤੀ ਸੰਦ ਨੇ ਜੋ ਵਧੀਆ ਟਰੈਕਟਰ ਆ, ਹੋਰ ਕਾਫੀ ਪੰਜਾਹ ਲੱਖ ਰੁਪਏ ਦੇ ਸੰਦ ਨੇ, ਵਧੀਆ ਚੱਲ ਰਿਹਾ ਪਿੰਡ ਨੂੰ ਵਧੀਆ, ਪਿੰਡ ਦਾ ਵੀ ਬਹੁਤ ਵਧੀਆ ਸਹਿਯੋਗ ਆ। ਅਸੀਂ ਅੱਗੇ ਵਾਸਤੇ ਵੀ ਇਹੀ ਚਾਹੁੰਦੇ ਹਾਂ ਵੀ ਸਾਰੀ ਇਹ ਪ੍ਰਬੰਧਕ ਕਮੇਟੀ ਵਧੀਆ ਸਹਿਯੋਗ ਦੇਵੇ। ਧੰਨਵਾਦ।
ਉਹਦਾ ਵਾਹਿਗੁਰੂ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਿੰਡ ਦਾ ਬਹੁਤ ਹੀ ਧੰਨਵਾਦ ਜਿਨ੍ਹਾਂ ਨੇ ਆਪਣੀ ਸੇਵਾ ਕਰਨ ਦਾ ਮੌਕਾ ਦਿੱਤਾ ਜੀ। ਆਪਾਂ ਤੁਹਾਨੂੰ ਮਨੋਂ ਲਾ ਕੇ ਇਹ ਸੇਵਾ ਕਰਾਂਗੇ।
ਪਹਿਲਾਂ ਤਾਂ ਤੁਹਾਡਾ ਆਉਣ ਤੇ ਇੱਥੇ ਜੀ ਆਇਆਂ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ। ਮੈਂ ਤਾਂ ਇਹੀ ਬੇਨਤੀ ਕਰਨੀ ਚਾਹੁੰਦਾ ਜੀ ਵੀ ਸਾਰੇ ਨਗਰ ਦਾ ਧੰਨਵਾਦ ਜੀ, ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ ਜੀ। ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅਸੀਂ ਅਸੀਂ ਨਗਰ ਨੂੰ ਬੇਨਤੀ ਕਰਦੇ ਹਾਂ ਵੀ ਸਾਰੇ ਜਾਣੇ ਸਹਿਯੋਗ ਦੇ ਕੇ ਸੁਸਾਇਟੀਆਂ ਦੇ ਸੰਦਾਂ ਦੀ ਵਰਤੋਂ ਕਰਨ, ਘੱਟ ਰੇਟਾਂ ਤੇ ਸੰਦ ਮੈਂ ਰੇਹ ਰ- ਦੀ ਵੀ ਪੂਰੀ ਕਮੀ ਨਹੀਂ ਆਉਣ ਦੇਵਾਂਗੇ ਜੀ। ਅਸੀਂ ਸਾਰੇ ਸੰਦ ਆ ਜਿਹੜੇ ਸਾਡੇ ਕੋਲੇ ਹੈਗੇ ਆ ਜੀ। ਸਾਡੇ ਸੈਕਟਰੀ ਸਾਹਿਬ ਵੀਰ ਨੰਬਰਦਾਰ ਜੀ ਵੀ, ਕੁਲਵਿੰਦਰ ਪ੍ਰਧਾਨ ਜੀ, ਸਾਰੀ ਕਮੇਟੀ।
ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਸੀਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਕੰਮ ਨੇਪਰੇ ਚੜ੍ਹਿਆ ਜੀ। ਵੀ ਸੰਦ ਬਹੁਤ ਜ਼ਿਆਦੇ ਆ ਸਾਡੇ ਕੋਲੇ, ਬਹੁਤ ਵਧੀਆ ਕੰਮ ਚੱਲ ਰਿਹਾ ਸੋਸਾਇਟੀ ਦਾ ਤੇ ਸਾਰੇ ਵਰਤੋਂ ਘੱਟ ਰੇਟਾਂ ਤੇ ਦੇ ਰਹੇ ਆ। ਸਾਰਾ ਨਗਰ ਵਰਤੋਂ ਚ ਲਵੇ ਤੇ ਜਿੰਨੇ ਵੀ ਨਗਰ ਕੋਲੇ ਜਿਹੜੇ ਛੋਟੇ ਜ਼ਿਮੀਂਦਾਰ ਆ, ਉਹ ਵੱਧ ਤੋਂ ਵੱਧ ਸੋਸਾਇਟੀ ਦਾ ਲਾਹਾ ਲੈਣ। ਸਰਕਾਰਾਂ ਸਬਸਿਡੀਆਂ ਦਿੰਦੀਆਂ ਨੇ, ਸਬਸਿਡੀਆਂ ਵਾਲੇ ਸੰਦਾਂ ਦੇ ਵਿੱਚ ਸਹਿਯੋਗ ਦੇਣ। ਇਹੀ ਸਾਡੀ ਤਾਂ ਬੇਨਤੀ ਹੈ ਜੀ। ਸਾਰੇ ਨਗਰ ਦਾ ਅਸੀਂ ਫੇਰ ਦੁਬਾਰੇ ਧੰਨਵਾਦ ਕਰਦੇ ਹਾਂ ਜੀ ਕਮੇਟੀ ਵੱਲੋਂ।